ਸੰਗਤ ਜੀ, ਇਹ ਮਹਾਰਾਜ ਤੋਂ ਮੰਗ ਮੰਗੀਏ, ਹੇ ਮੇਰੇ ਮਾਲਕ, ਸਾਰੇ ਸੰਸਾਰ ਤੇ ਸੁਖ ਸ਼ਾਂਤੀ ਵਰਤਾਓ, ਸਰਬੱਤ ਦਾ ਭਲਾ ਕਰੋ, ਘਰਾਂ ਦੇ ਵਿੱਚ ਸੁਖ ਸ਼ਾਂਤੀ ਹੋਵੇ। ਹੇ ਸੱਚੇ ਪਾਤਸ਼ਾਹ, ਸਾਚੇ ਸਾਹਿਬਾ, ਕਿਆ ਨਾਹੀ ਘਰ ਘਰ ਤਾਂ ਤੇਰਾ, ਜਿਸ ਦੇਵਹਿ
ਤੇਰਾ, ਸਭ ਕਿਛ ਹੈ, ਸੋ ਪਾਵੇ।
ਮਹਾਂਪੁਰਸ਼ ਕਿਹਾ ਕਰਦੇ ਸੀ, ਕਹਿੰਦੇ ਆਪਣਾ ਸੁੱਖ ਨਾ ਮੰਗਿਆ ਕਰੋ, ਸਰਬੱਤ ਦਾ ਭਲਾ ਮੰਗਿਆ ਕਰੋ। ਸਰਬੱਤ ਦਾ ਭਲਾ ਮੰਗੋਗੇ, ਵਿੱਚੇ ਹੀ ਤੁਸੀਂ ਵੀ ਆ ਜਾਓਗੇ। ਪਰ ਮਨਮੁਖ ਲੋਕ ਕੀ ਕਹਿੰਦੇ ਨੇ, ਮੈਂ ਵਸਾਂ ਗਵਾਂਢੀ ਨਾ ਹੋਵੇ। ਪਰ ਮਹਾਰਾਜ ਕਹਿੰਦੇ ਨੇ, ਨਾ ਭਾਈ, ਵਸਦਿਆਂ ਦੇ ਘਰ, ਹੱਸਦਿਆਂ ਦੇ ਘਰ ਵਸਦੇ ਨੇ, ਗਲੀ ਗਵਾਂਢ ਵਸਦਾ ਚੰਗਾ ਲੱਗਦਾ ਹੈ। ਅੱਜ ਸੰਗਤ ਜੀ, ਆ ਜਿਹੜਾ ਉਪਰਾਲਾ ਇਹ ਸਾਰੀ ਗਲੀ ਗਵਾਂਢ ਨੇ ਕੀਤਾ ਹੈ, ਸਭ ਦਾ ਹਿੱਸਾ ਹੈ। ਇਹ ਅੱਜ ਸਾਂਝਾ ਸਮਾਗਮ ਹੈ। ਹਰ ਸਾਲ ਹਰ ਵੇਲੇ ਹਰ ਸਾਲ ਇੱਥੇ ਤੁਸੀਂ ਇਹ ਵੇਖੋ ਕਿ ਛੋਟਾ ਜਿਹਾ ਸਮਾਗਮ ਕਰਦੇ ਸੀ ਘਰ ਦੇ ਅੰਦਰ। ਜਦੋਂ ਘਰ ਦੇ ਅੰਦਰ ਅਸੀਂ ਸਮਾਗਮ ਕਰਦੇ ਸੀ ਤੇ ਸੰਗਤਾਂ ਪਹੁੰਚਦੀਆਂ ਸੀ। ਹਰ ਸਾਲ ਅਸੀਂ ਨਵੇਂ ਸਾਲ ਨੂੰ ਦੁਨੀਆ ਕਿਸੇ ਤਰ੍ਹਾਂ ਸੈਲੀਬ੍ਰੇਟ ਕਰਦੀ, ਅਸੀਂ ਸਤਿਗੁਰੂ ਦੇ ਭਜਨ ਸਿਮਰਨ ਨਾਮ ਦੇ ਵਿੱਚ ਉਹਨਾਂ ਦੀ ਉਸਤਤ ਕਰਕੇ ਚੜਾਉਂਦੇ ਸੀ। ਧਿਆਨ ਦਿਓ, ਕੋਈ ਗੱਲ ਨਹੀਂ, ਧਿਆਨ ਦਿਓ, ਧਿਆਨ ਦਿਓ ਇੱਧਰ। ਕਲਯੁਗ ਦਾ ਸਮਾਂ ਹੈ। ਕਲਯੁਗ ਨਹੀਂ ਚਾਹੁੰਦਾ ਕਿ ਸਾਡਾ ਜਿਹੜਾ ਧਿਆਨ ਹੈ ਗੁਰੂ ਨਾਲ ਜੁੜ ਜਾਏ। ਅਮਰ katha ਸੁਣਦੀ ਸੀ ਪਾਰਵਤੀ, ਜਦੋਂ ਉਹ ਸਮਾਂ ਆਇਆ ਨਾ ਅਮਰ katha ਦਾ, ਤੇ ਕਹਿੰਦੇ ਨੇ ਉਸ ਵੇਲੇ ਉਹਨੂੰ ਨੀਂਦ ਆ ਗਈ। ਕਿਹਨੇ ਲਿਆਤੀ? ਉਹ ਨੀਂਦ ਲਿਆ ਦਿੱਤੀ ਕਲਯੁਗ ਨੇ। ਉਹ ਅਮਰ katha ਸੁਣੀ ਨਹੀਂ ਗਈ। ਸਾਨੂੰ ਵੀ ਜਦੋਂ ਸਤਿਗੁਰ ਝੋਲੀਆਂ ਭਰਨ ਲੱਗਦੇ, ਸਾਨੂੰ ਕੋਈ ਨਾ ਕੋਈ ਕੰਮ ਚੇਤੇ ਆ ਜਾਂਦਾ। ਝੋਲੀਆਂ ਕਦੋਂ ਭਰਦੀਆਂ ਨੇ? ਜਦੋਂ ਅਸੀਂ ਸਾਰੇ ਸਮਾਗਮ ਦਾ ਫਲ ਉਦੋਂ ਮਿਲਦਾ ਜਦੋਂ ਅਰਦਾਸ ਤੇ ਹੁਕਮਨਾਮਾ ਹੁੰਦਾ, ਉਦੋਂ ਝੋਲੀਆਂ 'ਚ ਫਲ ਪੈਂਦੇ ਨੇ। ਫਿਰ ਜੋ ਜੋ ਸਾਡੀਆਂ ਇੱਛਾ ਹੁੰਦੀਆਂ, ਭਾਵਨਾਵਾਂ ਹੁੰਦੀਆਂ, ਮਹਾਰਾਜ ਸਾਨੂੰ ਬਖਸ਼ਦੇ। ਉਸ ਹੁਕਮਨਾਮੇ ਵਿੱਚੋਂ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਮਿਲ ਜਾਂਦੇ ਨੇ। ਮਹਾਂਪੁਰਸ਼ ਕਿਹਾ ਕਰਦੇ ਸੀ, ਤੇਰੇ ਸਵਾਲ ਦਾ ਜਵਾਬ ਕਿਤੇ ਨਾ ਨਾ ਮਿਲੇ, ਗੁਰੂ ਸਾਹਿਬ ਕੋਲ ਚਲਿਆ ਜਾਇਆ ਕਰ, ਉੱਥੇ ਜਾ ਕੇ ਹੁਕਮਨਾਮਾ ਲਿਆ ਕਰ, ਹੁਕਮਨਾਮਾ ਲਿਆ ਕਰ। ਜਦੋਂ ਗੁਰੂ ਸਾਹਿਬ ਤੈਨੂੰ ਹੁਕਮਨਾਮਾ ਦੇਣਗੇ, ਤੈਨੂੰ ਪਤਾ ਲੱਗ ਜਾਇਆ ਕਰੇਗਾ।
ਕਿ ਤੇਰੇ ਵਾਸਤੇ ਚੰਗਾ ਕੀ ਹੈ ਤੇ ਮਾੜਾ ਕੀ ਹੈ। ਇਸ ਦਰ ਤੇ ਸਭ ਨਹੀਂ ਆ ਸਕਦੇ। ਇਸ ਦਰ ਤੇ ਹੋ ਸਕਦਾ ਹੈ ਜਿਹਦੇ ਭਾਗਾਂ ਕਰਮਾਂ ਵਿੱਚ ਲਿਖਿਆ। ਅਸੀਂ ਪੜ੍ਹਦੇ ਹੁੰਦੇ ਹਾਂ ਧਾਰਨਾ, ਨਾ ਗੱਲ ਅਮੀਰਾਂ ਦੀ, ਨਾ ਗੱਲ ਗਰੀਬਾਂ ਦੀ, ਤੇਰੇ ਦਰ ਤੇ ਆਉਣਾ ਸਤਿਗੁਰ ਜੀ, ਇਹ ਤੇ ਗੱਲ ਨਸੀਬਾਂ ਦੀ। ਨਾ ਗੱਲ ਅਮੀਰਾਂ ਦੀ, ਨਾ ਗੱਲ ਗਰੀਬਾਂ ਦੀ,
ਨਾ ਗੱਲ ਅਮੀਰਾਂ ਦੀ, ਨਾ ਗੱਲ ਗਰੀਬਾਂ ਦੀ।
ਤੇਰੇ ਦਰ ਤੇ ਆਉਣਾ ਸਤਿਗੁਰ ਜੀ, ਇਹ ਗੱਲ ਨਸੀਬਾਂ ਦੀ।
ਓ ਤੇਰੇ ਦਰ ਤੇ ਆਉਣਾ ਸਤਿਗੁਰ ਜੀ, ਇਹ ਗੱਲ ਨਸੀਬਾਂ ਦੀ।
ਕਈਆਂ ਨੂੰ ਤੂੰ ਪੈਰ ਨਹੀਂ ਦਿੰਦਾ, ਉਹ ਵੀ ਦਰ ਤੇ ਆਉਂਦੇ ਨੇ।
ਕਈਆਂ ਨੂੰ ਤੂੰ ਪੈਰ ਨਹੀਂ ਦਿੰਦਾ, ਉਹ ਵੀ ਦਰ ਤੇ ਆਉਂਦੇ ਨੇ।
ਜਾਓ ਵੇਖੋ ਦਰਬਾਰ ਸਾਹਿਬ, ਵੱਡੇ ਵੱਡੇ ਗੁਰੂ ਘਰਾਂ ਦੇ ਅੱਗੇ ਜਿਨ੍ਹਾਂ ਦੇ ਪੈਰ ਨਹੀਂ ਉਹ ਵੀ ਆ ਕੇ ਬੈਠੇ ਹੋਏ ਨੇ, ਜਿਨ੍ਹਾਂ ਦੇ ਹੱਥ ਨਹੀਂ ਉਹ ਵੀ ਆ ਕੇ ਝੋਲੀਆਂ ਅੱਡ ਕੇ ਬੈਠੇ ਨੇ। ਪਰ ਕਈਆਂ ਨੂੰ ਤੂੰ ਸਭ ਕੁਝ ਦੇਵੇਂ, ਕਈਆਂ ਨੂੰ ਤੂੰ ਸਭ ਕੁਝ ਦੇਵੇਂ,
ਉਹ ਕਈਆਂ ਨੂੰ ਤੂੰ ਸਭ ਕੁਝ ਦੇਵੇਂ, ਕਈਆਂ ਨੂੰ ਤੂੰ ਸਭ ਕੁਝ ਦੇਵੇਂ।
ਉਹ ਫਿਰ ਵੀ ਕੰਨੀ ਕਤਰਾਉਂਦੇ ਨੇ, ਫਿਰ ਵੀ ਕੰਨੀ ਕਤਰਾਉਂਦੇ,
ਉਹ ਫਿਰ ਵੀ ਕੰਨੀ ਕਤਰਾਉਂਦੇ ਨੇ, ਫਿਰ ਵੀ ਕੰਨੀ ਕਤਰਾਉਂਦੇ।
ਨਾ ਗੱਲ ਅਮੀਰਾਂ ਦੀ, ਨਾ ਗੱਲ ਗਰੀਬਾਂ ਦੀ, ਨਾ
ਨਾ ਗੱਲ ਅਮੀਰਾਂ ਦੀ, ਨਾ ਗੱਲ ਗਰੀਬਾਂ ਦੀ।
ਤੇਰੇ ਦਰ ਤੇ ਆਉਣਾ ਸਤਿਗੁਰ ਜੀ, ਇਹ ਤੇ ਗੱਲ ਨਸੀਬਾਂ ਦੀ। ਦਰ ਤੇ ਆਉਣਾ ਸਤਿਗੁਰ ਜੀ, ਇਹ ਗੱਲ ਨਸੀਬਾਂ ਦੀ।
ਤੇਰੇ ਦਰ ਤੇ ਆਉਣਾ ਸਤਿਗੁਰ ਜੀ, ਇਹ ਗੱਲ ਨਸੀਬਾਂ ਦੀ। ਤੇਰੇ ਦਰ ਤੇ ਆਉਣਾ ਸਤਿਗੁਰ ਜੀ, ਇਹ ਗੱਲ ਨਸੀਬਾਂ ਦੀ।
ਕਰਮਾਂ ਵਾਲਿਓ, ਭਾਗਾਂ ਵਾਲਿਓ, ਇਸ ਦਰ ਤੇ ਆਏ ਹੋ। ਇਹ ਬਹਾਨਾ ਬਣਿਆ। ਇੱਕ ਨਗਰ ਦੇ ਵਿੱਚ ਬਹੁਤ ਨੁਕਸਾਨ ਹੋਇਆ ਕਰਦਾ ਸੀ। ਪੰਜਾਬ ਦੇ ਵਿੱਚ ਇੱਕ ਨਗਰ ਸੀ ਕਪੂਰਥਲੇ ਦੇ ਲਾਗੇ, ਉਹਦੇ ਵਿੱਚ ਇੱਕ ਸਾਲ ਦੇ ਵਿੱਚ ਕਈ ਉਸ ਪਿੰਡ ਚੋਂ ਕੋਈ ਲੱਭਣਾ ਨਾ, ਰੋਜ਼ ਸਾਲ 'ਚ ਕਈ ਜੀ ਜਿਹੜੇ ਮਰ ਜਾਣੇ, ਨੌਜਵਾਨ ਵੀ ਮਰਨੇ, ਗਾਈਆਂ ਮੱਝਾਂ ਰੱਖਣੀਆਂ ਉਹ ਵੀ ਮਰ ਜਾਣੀਆਂ, ਫਸਲਾਂ ਖਰਾਬ ਹੋ ਜਾਣੀਆਂ।
ਸਾਰਾ ਨਗਰ ਰਲ ਕੇ, ਪਿੰਡ ਰਲ ਕੇ ਮਹਾਂਪੁਰਸ਼ਾਂ ਕੋਲ ਗਿਆ। ਮਹਾਂਪੁਰਸ਼ੋ, ਸਾਡੇ ਨਗਰ ਦਾ ਬਹੁਤ ਨੁਕਸਾਨ ਹੁੰਦਾ, ਅਸੀਂ ਕਰੀਏ ਤੇ ਕਰੀਏ ਕੀ? ਕੀ ਭੁੱਲੜਾ ਹੋ ਗਈ ਹੈ ਸਾਡੇ ਤੋਂ? ਮਹਾਂਪੁਰਸ਼ ਕਹਿੰਦੇ ਨੇ, ਆਓ ਮਹਾਰਾਜ ਤੋਂ ਪੁੱਛਦੇ ਹਾਂ। ਹੁਕਮਨਾਮਾ ਲਿਆ, ਹੁਕਮਨਾਮੇ ਦੇ ਵਿੱਚ ਸ਼ਬਦ ਆਇਆ, ਕਰ kirtan ਹੋਏ ਉਧਾਰ। ਮਹਾਂਪੁਰਸ਼ ਕਹਿੰਦੇ ਨੇ, ਭਾਈ ਸਾਰਾ ਨਗਰ ਰਲ ਕੇ, ਜੇ ਤੁਹਾਡੇ ਕੋਲ ਨਹੀਂ ਮਾਇਆ ਕੋਈ ਗੱਲ ਨਹੀਂ, ਇੱਕ ਇੱਕ ਕਿਲੋ ਦੋ ਦੋ ਕਿਲੋ ਆਟਾ ਲੈ ਆਇਓ, ਥੋੜੀ ਥੋੜੀ ਕੌਲੀ ਕੌਲੀ ਦਾਲ ਲੈ ਆਇਓ, ਇੱਕ ਇੱਕ ਗਲਾਸ ਦੁੱਧ ਦਾ ਲੈ ਆਇਓ। ਲਿਆ ਕੇ ਕਹਿੰਦੇ ਨੇ ਗੁਰੂ ਘਰੋਂ ਗੁਰੂ ਕੇ ਕੀਰਤਨੀਏ ਵਜ਼ੀਰ ਸੱਦੋ, ਧੰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰੋ, ਤੇ ਕਹਿੰਦੇ ਨੇ ਸਮਾਗਮ ਕਰੋ ਤੇ ਉਹਦਾ ਲੰਗਰ ਕਰੋ। ਵੇਖੋ ਤੁਹਾਡੇ ਇਸ ਨਗਰ ਚੋਂ ਕਲਯੁਗ ਕਿਵੇਂ ਭੱਜਦਾ। ਉਹਨਾਂ ਨੇ ਮਹਾਂਪੁਰਸ਼ਾਂ ਦਾ ਵਚਨ ਮੰਨਿਆ। ਸੰਗਤ ਜੀ, ਪਹਿਲੇ ਸਾਲ ਕਹਿੰਦੇ ਨੇ ਕੁਝ ਵੀ ਇਕੱਠਾ ਨਹੀਂ ਹੋਇਆ, ਕਿਉਂਕਿ ਨੁਕਸਾਨ ਹੀ ਇੰਨਾ ਹੋ ਜਾਂਦਾ ਸੀ ਨਗਰ ਦਾ, ਕੁਝ ਨਹੀਂ। ਥੋੜਾ ਬਹੁਤਾ ਉਹਨਾਂ ਨੇ ਸਮਾਗਮ ਛੋਟਾ ਜਿਹਾ ਕੀਤਾ। ਦੂਜੇ ਸਾਲ ਉਸ ਨਗਰ 'ਚ ਇੰਨੀਆਂ ਬਰਕਤਾਂ ਪੈ ਗਈਆਂ, ਲੋਕ ਆਪ ਲਿਆ ਲਿਆ ਕੇ ਕਹਿੰਦੇ, ਲਓ ਜੀ ਸਾਡੇ ਵੱਲੋਂ, ਕੋਈ ਕਹਿੰਦਾ ਬੋਰੀ ਆਟੇ ਦੀ, ਕੋਈ ਕਹਿੰਦਾ ਬੋਰੀ ਦਾਲ ਦੀ, ਕੋਈ ਕਹਿੰਦਾ ਬੋਰੀ ਚੀਨੀ ਦੀ, ਵੱਡਾ ਸਮਾਗਮ ਕਰੋ। ਐਸੀਆਂ ਸਤਿਗੁਰ ਨੇ ਬਰਕਤਾਂ ਪਾਈਆਂ ਸੰਗਤ ਜੀ, ਅੱਠ ਸਾਲ ਹੋ ਗਏ ਨੇ ਉੱਥੇ kirtan ਹੁੰਦਿਆਂ ਨੂੰ। ਅੱਠ ਸਾਲ ਅਸੀਂ ਜਾਂਦੇ ਹਾਂ, ਅੱਠ ਸਾਲ ਹੋ ਗਏ ਨੇ, ਸਾਰਾ ਨਗਰ ਬਾਹਰਲੇ ਮੁਲਕ ਚਲਾ ਗਿਆ ਹੈ। ਜਿੰਨਾ ਘਰਾਂ ਦੇ ਵਿੱਚ ਭੰਗ ਭੁੱਜਦੀ ਸੀ ਉੱਥੇ ਕੋਠੀਆਂ ਪੈ ਗਈਆਂ ਨੇ। ਐਸੀਆਂ ਬਰਕਤਾਂ ਨੇ। ਉਹ ਗਲੀਆਂ ਜਿਹੜੀਆਂ ਸੁੰਜੀਆਂ ਦਿਸਦੀਆਂ ਸੀ, ਅੱਜ ਉੱਥੇ ਬਰਕਤਾਂ ਹੀ ਬਰਕਤਾਂ ਨੇ। ਇਸ ਕਰਕੇ ਜਿੱਥੇ ਮੇਰੇ ਪਾਤਸ਼ਾਹ ਆ ਗਏ, ਜਿੱਥੇ ਕਲਯੁਗ ਮੈਂ kirtan ਪ੍ਰਧਾਨਾ, ਜਿੱਥੇ kirtan ਹੋ ਗਿਆ ਉੱਥੋਂ ਕਲਯੁਗ ਭੱਜ ਜਾਂਦਾ। ਆਖੋ ਸਤਨਾਮ ਅੱਜ ਇਸ ਨਗਰ ਨੇ, ਇਸ ਮਹੱਲੇ ਨੇ, ਇਸ ਗਲੀ ਨੇ ਰਲ ਮਿਲ ਕੇ ਇਸ ਸਤਿਗੁਰ ਦੇ ਚਰਨ ਪਵਾਏ ਨੇ।
ਸ੍ਰੀ ਵਾਹਿਗੁਰੂ।
ਸੁਖ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮਹਾਰਾਜ ਬਹੁਤ ਬਰਕਤਾਂ ਪਾਉਣ, ਹਰ ਭਿਆਨਕ ਸਮੇਂ ਤੋਂ ਸਤਿਗੁਰ ਆਪ ਹੱਥ ਦੇ ਕੇ ਸਾਰਿਆਂ ਨੂੰ ਰੱਖਣ। ਬਾਣੀ ਬਾਣੇ ਨਾਲ ਜੁੜੀਏ, ਸਿਮਰਨ ਭਜਨ ਚ ਜੁੜੀਏ, ਮਹਾਰਾਜ ਚੜ੍ਹਦੀਆਂ ਕਲਾ ਕਰਨ। ਬਹੁਤ ਬਹੁਤ ਸੰਗਤ ਪਿਆਰ ਕਰਦੀ ਏ। ਅਸੀਂ ਬੇਅੰਤ ਸਾਧ ਸੰਗਤ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ, ਅਸੀਂ ਬਾਰਾਂ ਵਜੇ ਦਾ ਟਾਈਮ ਲਿਆ ਸੀ ਤੇ ਕਈ ਕਹਿੰਦੇ ਸੀ ਵੀ ਬਾਰਾਂ ਵਜੇ ਤੱਕ ਬਹਿਣਾ ਬੜਾ ਔਖਾ ਹੈ, ਪਰ ਸਾਢੇ ਬਾਰਾਂ ਹੋ ਚੱਲੇ ਨੇ। ਇੱਦਾਂ ਲੱਗਦਾ ਵੀ ਅਜੇ ਹੁਣੇ ਹੀ ਬੈਠੇ ਆ, ਇੱਦਾਂ ਲੱਗਦਾ ਅਜੇ ਹੁਣੇ ਹੀ ਸਮਾਗਮ ਸ਼ੁਰੂ ਹੋਇਆ। ਦਿਲ ਕਰਦਾ ਵੀ ਲੱਗੇ ਰਵੋ ਭਾਵੇਂ ਰਾਤ ਲੰਘ ਜੇ, ਪਰ ਨਹੀਂ ਸੰਗਤ ਜੀ, ਬਾਰਾਂ ਵਜੇ ਦਾ ਸਮਾਂ ਸੀ, ਸਾਢੇ ਬਾਰਾਂ ਹੋਣ ਵਾਲੇ ਨੇ। ਆਓ ਸਮਾਪਤੀ ਕਰਾਂਗੇ।
ਸਤਿਗੁਰ ਦੀ ਕਿਰਪਾ ਬਖਸ਼ਿਸ਼ ਇਸੇ ਤਰ੍ਹਾਂ ਇਸ ਨਗਰ ਤੇ, ਇਸ ਗਲੀ ਤੇ, ਇਸ ਪਰਿਵਾਰ ਤੇ, ਜਿਨ੍ਹਾਂ ਨੇ ਇਹ ਉਪਰਾਲੇ ਉਲੀਕੇ ਨੇ। ਹਰ ਸਾਲ ਘਰ ਦੇ ਅੰਦਰ ਸੀ ਦੀਵਾਨ, ਐਤਕੀ ਮਹਾਰਾਜ ਦੀ ਕਿਰਪਾ ਨਾਲ ਵਧੇਰਾ ਵੱਧ ਗਿਆ। ਅਗਲੇ ਸਾਲ ਮਹਾਰਾਜ ਸੁੱਖ ਰੱਖਣ ਸਾਰਿਆਂ ਤੇ, ਇਸ ਤੋਂ ਵੀ ਵੱਡੇ ਸਮਾਗਮ ਕਰਾਉਣ, ਤੁਹਾਨੂੰ ਆਪ ਉਦਮ ਦੇਣ, ਆਪ ਰਲ ਮਿਲ ਕੇ ਤੁਸੀਂ ਇਹ ਸਮਾਗਮ ਕਰੋ, ਕਿਉਂਕਿ ਸਾਰਾ ਸਾਲ ਅਸੀਂ ਇਹਦਾ ਦਿੱਤਾ ਖਾਂਦੇ ਹਾਂ। ਸਾਰਾ ਸਾਲ ਅਸੀਂ ਇਸ ਉਸ ਰੱਬ ਪਰਮੇਸ਼ਰ ਅਕਾਲ ਪੁਰਖ ਦਾ ਦਿੱਤਾ ਖਾਂਦੇ ਹਾਂ। ਇੱਕ ਦਿਨ ਉਹਦੇ ਵਾਸਤੇ ਜੇ ਹਿੱਸਾ ਨਹੀਂ ਕੱਢ ਸਕਦੇ, ਫਿਰ ਸਾਡਾ ਸਾਰਾ ਸਾਲ ਦਾ ਕੋਈ ਫਾਇਦਾ ਨਹੀਂ। ਫਿਰ ਅਸੀਂ ਸਾਰਾ ਸਾਲ ਸਾਨੇ ਜਿੰਨੇ ਦੇਣਾ ਹੈ, ਅਸੀਂ ਫਿਰ ਉਹਦੇ ਨਿਮਿਤ ਆ ਸਮਾਂ ਵੀ ਨਹੀਂ ਕੱਢ ਸਕਦੇ। ਇਸ ਕਰਕੇ ਦਿੱਤੇ ਚੋਂ ਦੇਣਾ ਜਿਹੜਾ ਹੈ ਉਹ ਧਰਮ ਬਣਦਾ ਹੈ। ਸੋ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ।